ਦਾ ਗਿਆ ਉਹ ਬੰਦਾ ਕਹਿ ਰਿਹਾ ਕਾਸੂਰ ਮੇਰਾ ਸਾਥ ਦਾ ਉਹ ਕਹਿਣ ਲੱਗਾ ਜਿਸ ਤੋਂ ਮੈਨੂੰ ਪਤਾ ਨਹੀਂ ਲੱਗਾ ਆ ਜਾ ਪ੍ਰਿੰਸੀਪਲ ਨਾਮ ਆ ਸਿਮਰਨ ਨੋਟਰੀ ਸੈਂਟਰ ਸ਼ੇਰਾਂ ਵਾਲੇ ਗੇਟ ਤੋਂ ਆ ਜੀ ਬੱਸ ਇਹ ਤਾਂ ਕਾਫੀ ਵਾਰ ਸੁਣਿਆ ਕਿ ਕਿਤੋਂ ਘਿਓ ਚੋਰੀ ਹੋ ਗਿਆ ਜਾਂ ਚੈਨ ਚੋਰੀ ਹੋ ਗਈ ਜਾ ਹੋਰ ਸਮਾਨ ਚੋਰੀ ਹੋ ਗਿਆ ਅੱਜ ਸਾਡੇ ਲਾਰਜ ਸਟੋਰ ਤੋਂ ਲਾਟਰੀ ਚੋਰੀ ਹੋ ਗਈ ਸਵੇਰੇ ਸਵੇਰੇ ਇੱਕ ਲੇਡੀ ਆਏ ਉਹਨਾਂ ਨੇ ਮੈਨੂੰ 200 ਰੁਪਏ ਦਿੱਤੇ 175 ਦੀ ਟਿਕਟ ਬਾਈ ਤੇ ਨਾਲ ਇੱਕ ਭਾਈ ਸਾਹਿਬ ਵੀ ਖੜੇ ਸੀ ਆਪਣੀ ਟਿਕਟਾਂ ਲੈਣ ਚ ਮਗਨ ਸੀ ਮੈਂ ਅੰਦਰ ਗਿਆ ਪੁੱਲੇ ਪੈਸੇ ਕਰਨ ਚ ਇੰਨੇ ਚ ਉਹਨਾਂ ਨੇ ਇੱਕ ਵੱਡਾ ਸਾਰਾ ਬੰਡਲ ਚੱਕਿਆ ਬੈਗ ਚ ਪਾ ਲਿਆ ਮੈਂ ਜਦੋਂ ਆਇਆ ਮੈਂ ਦੇਖਿਆ ਕਿ ਬੰਡਲ ਕੱਟੇ ਤਦ ਤੱਕ ਉਹ ਜਾ ਚੁੱਕੇ ਸੀ ਫਿਰ ਮੈਂ ਕੈਮਰੇ ਚ ਦੇਖਿਆ ਤੇ ਮੈਂ ਦੇਖਿਆ ਕਿ ਉਹਨਾਂ ਨੇ ਪਹਿਲੇ ਦੇਖਿਆ ਇੱਥੇ ਉੱਤੇ ਮੇਰੇ ਵੱਲ ਅੰਦਰ ਨਿਗਾਹ ਮਾਰੀ ਫਿਰ ਉਹ ਬੰਡਲ ਚੱਕ ਕੇ ਆਪਣੇ ਬੈਗ ਚ ਪਾ ਲਿਆ ਬਗੈਰ ਬਈ ਇਸ ਤਾਂ ਦੀ ਦੇਖੋ ਸਾਡਾ ਤਾਂ ਨੁਕਸਾਨ ਹੋਇਆ ਹੀ ਹੋਇਆ ਆਣਾ ਜਾਣਾ ਦਾ ਕਰਮਾ ਨਾਲ ਹੀ ਐ ਤੇ ਅਸੀਂ ਉਹ ਸਾਰੇ ਪਾਸੇ ਆਪਣੇ ਜਿਹੜੇ ਨੰਬਰ ਹੁੰਦੇ ਸਾਡੇ ਕੋਲ ਲੋਟ ਉਹ ਵਾਇਰਲ ਕਰਦੇ ਆਂ ਉਹ ਟਿਕਟ ਕੈਸ਼ ਹੋਣ ਯੋਗ ਹੀ ਤਾਂ ਨਹੀਂ ਉਹ ਟਿਕਟ ਦੇ ਉਹ ਹੱਕਦਾਰ ਨਹੀਂ ਹੋਣਗੇ ਪਰ ਉਹਨਾਂ ਨੂੰ ਇਹ ਜੀ ਚੀਜ਼ ਕਰਨੀ ਨਹੀਂ ਚਾਹੀਦੀ ਕੀ ਲਗੇਗਾ ਨਹੀਂ ਗਲਤੀ ਨਾਲ ਬਿਲਕੁਲ ਨਹੀਂ ਲੱਗੇਗਾ ਜਿਸ ਤਾਂ ਦੀ ਫੁਟੇਜ ਆਈ ਹੈ ਉਸ ਦਾ ਬਿਲਕੁਲ ਗਲਤੀ ਨਹੀਂ ਪੂਰੀ ਕੌਂਸ਼ੀਅੰਸ ਨਾਲ ਜਿਵੇਂ ਪ੍ਰਿਪੇਅਰ ਹੋਇਆ ਆ ਉਹਦਾ ਬੰਦਾ ਪੂਰੇ ਇੱਕਦਮ ਮਤਲਬ ਉਹਨਾਂ ਨੇ ਡਿਸਾਈਡ ਸੀ ਕਿ ਕੁਝ ਨਾ ਕੁਝ ਮੈਨੇ ਕਰਨਾ ਹੈ ਕਿਉਂਕਿ ਉਹਨਾਂ ਨੇ ਪਹਿਲੇ ਬੈਗ ਕੱਢਿਆ ਬੈਗ ਖੋਲਿਆ ਜਿਹੜੀ ਮੈਨੇ ਟਿਕਟ ਦਿੱਤੀ ਸੀ ਉਹਨਾਂ ਨੂੰ ਉਹਨਾਂ ਨੇ ਉਹ ਲਿਫਾਫਾ ਦੇਖਿਆ ਵੀ ਇਹ 175 ਵਾਲੀ ਟਿਕਟ ਜਿਹੜੀ ਮੈਂ ਉਹਨਾਂ ਨੂੰ ਦਿੱਤੀ ਹੈ ਲਿਫਾਫੇ 'ਚ ਉਹਨਾਂ ਨੇ ਉਹ ਦੇਖਿਆ ਉਹਨੂੰ ਲਿਫਾਫੇ 'ਚ ਪਾਇਆ ਫਿਰ ਬੈਗ ਅੱਗੇ ਪਿੱਛੇ ਕੀਤਾ ਫਿਰ ਇੱਕਦਮ ਇੱਕ ਸੈਕਿੰਡ 'ਚ ਇਹ ਟਿਕਟ ਦਾ ਪੂਰਾ ਬੰਡਲ ਚੱਕਿਆ ਔਰ ਬੈਗ 'ਚ ਪਾ ਲਿਆ ਲਾਲਚ ਆ ਗਈ ਸੀ ਉਹਨਾਂ ਦੇ ਵਿੱਚ ਲਾਲਚ ਆ ਆ ਲਾਲਚ ਆ ਦੇਖੋ ਲੋਟਰੀ ਦਾ ਕੰਮ ਹੈ ਤਾਂ ਲਾਲਸਤ ਆਏਗੀ ਹੈਗੀ ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਦੇ ਵੀ ਨਾ ਜੇ ਉਹ ਹਰਕਤ ਉਹ ਇਹ ਨਹੀਂ ਇਹ ਨਹੀਂ ਇਹ ਫੇਰ ਕਿਉਂ ਗਿਆ ਹੋ ਗਿਆ ਬੰਦਾ